ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸੋਨੀ ਵੀਰ ਕੋਲ ਪਹੁੰਚੇ ਆ। ਵੀਰ ਨੇ ਦੋ ਟਰੈਕਟਰ ਤੇ ਇੱਕ ਟਰਾਲਾ ਸੇਲ ਕਰਨਾ। 2007 ਮਾਡਲ ਟਰੈਕਟਰ ਆ, ਇੱਕ 10 ਮਾਡਲ ਆ, ਉਹਦੀ ਵੀਡੀਓ ਵੀ ਚੜੂਗੀ। ਪਹਿਲਾਂ ਆਪਾਂ ਟਰਾਲੇ ਦੀ ਤੇ 2007 ਮਾਡਲ ਦੀ ਵੀਡੀਓ ਚੜਾਵਾਂਗੇ। ਬਹੁਤ ਹੀ ਚੰਗੀ ਕੁਆਲਿਟੀ ਦਾ ਟਰੈਕਟਰ ਆ ਜੀ, 575 ਸਰਪੰਚ ਉੱਚੀ ਟੈਂਕੀ ਵਾਲਾ, ਬਹੁਤ ਹੀ ਵਧੀਆ ਜੀ। 14 ਦੇ ਟਾਇਰ ਪਏ ਇਹਨੂੰ ਤੇ ਟਰਾਲਾ 15/7 ਦਾ ਜੀ, ਬਹੁਤ ਸੋਹਣਾ ਟਰਾਲਾ ਵੀ ਆ। ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਡਿਟੇਲ ਲਵਾਂਗੇ ਜੀ।
ਪਾਵਰ ਸਟੀਅਰਿੰਗ ਨਹੀਂ ਹੈ।
ਅੱਛਾ, ਪਾਵਰ ਸਟੀਅਰਿੰਗ ਨਹੀਂ ਹੈ।
11-12 ਮਾਡਲ ਆ ਜੀ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਆ ਜੀ। ਤੇ ਅੱਜ ਫਿਰ ਕਿੰਨੇ ਕਰਨੇ ਆ ਸੇਲ ਸੰਦ?
ਸੰਦ ਆਪਾਂ ਕੋਲ ਤਾਂ ਤਿੰਨ ਆ ਲੱਗੇ।
ਹਾਂਜੀ।
ਤੇ ਹੁਣ ਤੇ ਵੀਡੀਓ ਪਾਵਾਂਗੇ ਦੋ ਦੀ।
ਠੀਕ ਹੈ, ਇੱਕ 575।
ਦੋ 575 ਆ।
ਅੱਛਾ।
ਇੱਕ 2010 ਮਾਡਲ ਤੇ ਇਹ 7 ਆ।
ਠੀਕ ਆ।
ਤੇ ਟਰਾਲੀ ਆਪਾਂ ਮੰਨ ਲਓ ਵੀ ਜਿਹੜੀ 3 ਲੱਖ ਰੁਪਏ ਦੀ ਟਰਾਲੀ ਆ ਨਾ, ਟਰਾਲਾ ਵਾ।
ਹਾਂਜੀ। ਠੀਕ ਆ।
15/7 ਦਾ।
ਠੀਕ ਆ।
ਉਹ ਆਪਾਂ 1.70 ਦਾ ਦੇ ਦੇਣਾ।
ਠੀਕ ਆ, ਸਹੀ ਆ।
ਹਾਂ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ। ਠੀਕ ਆ।
ਲਾਗੇ ਆਪਣੇ ਰਈਆ ਵੀ ਪੈਂਦਾ ਤੇ ਖਿਲਚੀਆਂ ਵੀ ਪੈਂਦਾ।
ਜੀ।
ਬਾਬਾ ਬਕਾਲਾ ਸਾਹਿਬ ਵੀ ਲਾਗੇ ਆ, 10 ਕਿਲੋਮੀਟਰ ਬਿਆਸ ਆ।
ਠੀਕ ਆ।
ਤੇ ਮੋਬਾਈਲ ਨੰਬਰ 9815547787।
ਠੀਕ ਆ।
ਨਾਮ ਮੇਰਾ ਸੋਨੀ ਆ। ਸਿੰਧ ਬੈਂਕ ਦੇ ਲਾਗੇ ਘਰ ਆ ਆਪਣਾ।
ਠੀਕ ਹੈ ਜੀ।
ਪਿੰਡ ਦੇ ਵਿੱਚ ਸਿੰਧ ਬੈਂਕ ਆ, ਇੱਕੋ ਹੀ ਬੈਂਕ ਆ ਪਿੰਡ 'ਚ।
ਹਾਂਜੀ।
ਤੇ ਇਹਨੂੰ ਵੀ ਸੋਨੀ ਦੇ ਜਾਂ Darbara ਦਾ ਨਾਮ ਪੁੱਛ ਲਓ, ਕਿਉਂਕਿ ਦਰਬਾਰੇ ਦਾ ਇੱਕੋ ਹੀ ਆ ਪਿੰਡ 'ਚ।
ਹਾਂਜੀ।
ਸੋਨੀ ਬਹੁਤ ਆ।
ਜੀ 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 ਜੀ। ਬਾਕੀ ਜੇ ਕਿਸੇ ਨੇ ਇਧਰੋਂ ਪੁਲ ਵੱਲੋਂ ਆਉਣਾ ਹੋਵੇ, ਗਰਾਊਂਡ ਤੋਂ ਔਰ ਟੈਂਕੀ ਦੀਂਹਦੀ ਸਾਹਮਣੇ, ਇਧਰੋਂ ਆਉਂਦੇ ਆ ਘੁੰਮਦੇ ਘੁੰਮਦੇ ਆ ਸਕਦੇ ਆ ਗਰਾਊਂਡ ਲਾਗੇ।
ਹਾਂਜੀ, ਅੰਮ੍ਰਿਤਸਰ ਹਾਈਵੇ ਜਿਹੜਾ ਜਾਂਦਾ ਜਲੰਧਰ ਤੋਂ, 2 ਕਿਲੋਮੀਟਰ ਪਿੰਡ ਹਟਵਾਂ ਹਾਈਵੇ ਤੋਂ ਜਿਹੜਾ ਜਲੰਧਰ ਰੋਡ ਵਾਲਾ ਨਾ।
ਹਾਂਜੀ।
ਮੰਨ ਲਓ ਜੇ ਜਲੰਧਰ ਨੂੰ ਜਾਂਦੇ ਅੰਮ੍ਰਿਤਸਰ ਤੋਂ ਤੇ ਮੰਨ ਲਓ ਵੀ ਇੱਧਰ ਖੱਬੇ ਹੱਥ ਪਿੰਡ ਆਪਣਾ।
ਜੀ, ਠੀਕ ਆ ਜੀ, ਸਹੀ ਆ। ਤੇ ਇਹ ਕਿੰਨਾ ਮਾਡਲ ਆ ਭਾਈ ਟਰੈਕਟਰ?
ਇਹ ਭਾਜੀ 2007 ਮਾਡਲ ਆ, ਨੰਬਰ ਪੰਜਾਬ ਆ।
2000 ਪੰਜਾਬ ਨੰਬਰ। ਠੀਕ ਆ ਜੀ।
ਬਾਕੀ ਸਾਫ ਸੁਥਰਾ ਵਾ, ਸੋਹਣਾ ਵਾ।
ਠੀਕ ਆ। ਟਾਇਰ ਵੀਰ ਜੀ ਕਿੰਨੇ ਕੁ ਪੈਸੇ ਹੋਣਗੇ?
ਟਾਇਰ ਭਾਜੀ ਪਿਛਲੇ ਅੱਧੇ ਤੇ ਅਗਲੇ 70 70 ਪੈਸੇ ਮੰਨ ਕੇ ਚੱਲੇ।
ਠੀਕ ਹੈ ਜੀ।
ਟਰੈਕਟਰ ਬਾਕੀ ਇੰਜਣ, ਗੇਅਰ, ਲਿਫਟ ਦਾ ਪੂਰੀ ਗਾਰੰਟੀ ਆ, ਤਸੱਲੀ ਕਰਕੇ ਲਿਆਂਦਾ।
ਹਾਂਜੀ। ਠੀਕ। ਅੱਛਾ।
ਬਾਕੀ ਇਹ ਵੀ ਮਾੜੇ ਮੋਟੇ ਦਾਗ ਹੋ ਸਕਦੇ ਆ, ਆ ਸ਼ੋਸ਼ਾ ਤੇ ਵਿਖਾ ਦਿਓ।
ਅੱਛਾ, ਰੰਗ ਲੱਥਾ ਜਿੱਥੇ ਜਿੱਥੇ।
ਹਾਂ, ਰੰਗ ਲੱਥਾ ਵਾ, ਸੋਹਣਾ ਵਾ।
ਆਹ ਵੇਖੋ ਜੀ, ਬਾਕੀ ਹੈ ਬਹੁਤ ਸੋਹਣਾ ਵਾ ਤੇ ਬਿਲਕੁਲ ਵਧੀਆ ਵਾ, ਸੰਭਾਲਿਆ ਟਰੈਕਟਰ ਜਿੰਨੇ ਵੀ।
ਸੰਭਾਲਿਆ ਇਹ ਆ ਵੀ ਸੋਹਣਾ ਫੱਬਦਾ ਜੀ।
ਜੀ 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 ਜੀ। ਆ ਇੰਜਣ ਵੀ ਦਿਖਾ ਦਿੰਨੇ ਆਪਾਂ ਉੱਪਰਲੇ ਬੰਨਿਓ, ਬਾਕੀ ਬੰਪਰ ਵੀ ਲੱਗਾ। ਹਾਂ ਵੇਖੋ ਜੀ।
ਬੰਪਰ, ਛਤੜੀ, ਬਾਕੀ ਟਰੈਕਟਰ ਤੇ ਵੀਰ ਇੰਨਾ ਸਾਂਭ ਕੇ ਚੱਲਿਆ ਨਾ, ਕਿਸੇ ਦੇ ਹੱਥੋਂ ਮਤਲਬ ਸਾਂਭ ਕੇ ਚੱਲਿਆ ਕਿ ਸਿਆਣੇ ਬੰਦੇ ਦੇ, ਇਹ ਨਹੀਂ ਆ ਵੀ ਕਈ ਵਾਰੀ ਮੁੰਡਿਆਂ ਮਾੜਿਆਂ ਦੇ ਚੱਲਦਾ ਵੀ ਉਹ ਰੇਸਾਂ ਉਹਦਾ ਹਾਲ ਆਹ ਸੀਲ ਰੀਨਲ ਲੱਗੀ ਆ।
ਠੀਕ ਆ
ਇਹ ਆਮ ਹੀ ਟਰੈਕਟਰਾਂ ਦੇ ਬੰਦੇ ਭਜਾਉਣ ਭਜਾਉਣ ਵਾਸਤੇ ਤੋੜ ਤਾੜ ਦਿੰਦੇ ਆ।
ਜੀ।
ਆ ਰੇਸ ਵਾਲਾ ਨਟ ਵੀ ਨਹੀਂ ਖੁੱਲਾ।
ਠੀਕ ਆ।
ਇਹ ਵੇਖ ਲਓ ਨਾ, ਆਹ ਨਟ ਜਾਂ ਰੇਸ ਵਧਾਉਣ ਵਧਾਉਣ ਵਾਲਾ ਚੱਕਰ ਨਹੀਂ, ਸਾਂਭ ਕੇ ਚਲਾਇਆ ਜਿੰਨੇ ਵੀ।
ਮਾਡਲ 7 ਆ ਹਨਾ?
2007 ਮਾਡਲ ਆ।
ਠੀਕ ਆ ਜੀ, ਇੱਕ ਗੇੜਾ ਕੱਢ ਦਿੰਨੇ ਆ ਟਰੈਕਟਰ ਦਾ।
ਬਾਕੀ ਟਾਇਰ ਪਿਛਲੇ 14 ਦੇ ਆ, ਗੁੱਡੀਅਰ ਕੰਪਨੀ ਦੇ ਆ ਜੀ।
ਟਾਇਰ 14 ਦੇ ਆਹ ਵੇਖੋ ਜੀ, ਗੁੱਡੀਅਰ ਕੰਪਨੀ ਆ,
ਹਾਂ, ਗੁੱਡੀਅਰ ਕੰਪਨੀ ਦੇ 14 ਦੇ ਟਾਇਰ ਆ।
ਗੁੱਡੀਅਰ ਦੇ ਆ ਤੇ ਬਹੁਤ ਹੀ ਸੋਹਣੇ ਆ। ਹੁੱਕ ਵੀ ਬੜੀ ਲੱਗੀ ਵਧੀਆ। ਨਾਲ ਵੀਰ ਜੀ ਕੀ ਕੀ ਇਹਦੇ?
ਵੀਰੇ ਟੌਪ ਲਿੰਕ ਆ ਤੇ ਟੌਪ ਲਿੰਕ ਦੇ ਨਾਲ, ਹਾਂ ਫੱਟੀ ਆ, ਟੌਪ ਲਿੰਕ ਦੇ ਨਾਲ ਰੇਨਲ ਗੁੱਲੇ ਮਿਲਣਗੇ ਜਿਹੜੇ ਏਜੰਸੀ ਨਾਲ ਦੇ ਆਉਂਦੇ ਆ, ਉਹ ਮਿਲਣਗੇ।
ਹਾਂਜੀ, ਫੱਟੀ ਠੀਕ ਸਹੀ ਆ ਜੀ। ਆਹ ਛਤਰੀ ਵੀ ਲੱਗੀ ਵੇਖ ਸਕਦੇ ਆ।
ਛਤੜੀ ਛੁਤੜੀ ਲੱਗੀ ਆ।
ਬਾਕੀ ਟਾਇਰ ਵੀ ਬਹੁਤ ਸੋਹਣੇ ਆ, ਵੇਖ ਲਓ। ਅੱਧੇ ਅੱਧੇ ਵੀਰ ਕਹਿੰਦਾ ਅੱਧਿਓਂ ਥੋੜੇ ਵੱਧ ਹੀ ਹੋਣੇ, ਵੀਡੀਓ 'ਚ ਥੋੜੇ ਲੱਗਦਾ ਕਿ ਵੱਡੇ ਲੱਗਦੇ ਆ, ਵੀਡੀਓ ਦੇ ਵਿੱਚ ਥੋੜੇ ਟਾਇਰ ਵੱਡੇ ਲੱਗਣਗੇ ਤੁਹਾਨੂੰ।
ਵੀਡੀਓ 'ਚ ਪੂਰਾ ਨਹੀਂ ਪਤਾ ਲੱਗਦਾ।
ਆਹ ਵੇਖੋ ਅਗਲੇ ਟਾਇਰ ਵੀ ਵੇਖ ਸਕਦੇ ਆ। ਬਾਕੀ ਰੰਗ ਵੀ ਬਹੁਤ ਸੋਹਣਾ ਵਾ ਟਰੈਕਟਰ ਦਾ, ਹਾਲਤ ਚੰਗੀ, ਕੰਡੀਸ਼ਨ ਵਧੀਆ ਵਾ।
ਬਾਕੀ ਜਿੰਨਾ ਵੀ ਆ ਵੀਰ ਲਾਗੋਂ ਆ ਕੇ ਵੇਖੇ, ਚਲੋ ਇਹ ਚੀਜ਼ ਤੇ ਲਾਗੇ ਆ ਕੇ ਪਤਾ ਲੱਗਣੀ ਆ। ਆਪਾਂ ਕੋਸ਼ਿਸ਼ ਕਰੀਦੀ ਆ ਵੀ ਜਿਹੜੀ ਵੀਰ ਨੇ ਦੂਰੋਂ ਵੀ ਆਉਣਾ ਹੋਵੇ ਕਿ ਅਗਲੇ ਦਾ ਗੇੜਾ ਨਾ ਪਵੇ, ਤੇ ਜਿੰਨਾ ਕੁ ਮੰਨ ਲਓ ਵੀ ਆਪਾਂ ਵਿਖਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਆ ਚਾਬੀਆਂ ਚੂਬੀਆਂ ਚੈੱਕ ਕਰ ਲਓ ਵੀ ਲੌਕ ਵਾਲੀਆਂ ਵੀ ਚਾਬੀਆਂ ਨਾਲ ਹੀ ਆ ਜੇ, ਨਾਲ ਦੀਆਂ।
ਲੋਕ ਵਾਲੀ ਵੀ ਚਾਬੀ ਨਾਲ ਹੀ ਆ। ਇਹ ਕਈ ਚੀਜ਼ਾਂ ਦੱਸਣ ਦਾ ਚੇਤਾ ਭੁੱਲ ਜਾਂਦਾ ਵਾ। ਮਤਲਬ ਵੀ ਅਜੇ ਤੱਕ ਸ਼ੌਂਕੀ ਬੰਦਾ ਨਹੀਂ ਜਿੱਦਾਂ ਹੁੰਦਾ, ਅਗਲੇ ਨੇ ਸ਼ੌਂਕੀ ਤੌਰ ਤੇ
ਹਾਂਜੀ, ਸਾਂਭ ਕੇ ਚਲਾਇਆ ਇਹ ਪੂਰਾ ਵਧੀਆ ਟਰੈਕਟਰ ਆ।
ਸਾਂਭ ਕੇ ਚਲਾਇਆ ਵਾ। ਸੋਹਣਾ ਜਿੰਨਾ
ਸਟਾਰਟ ਕਰਕੇ ਦਿਖਾਈਏ ਵੀਰ ਜੀ ਇੱਕ ਨਾ ਮਾੜਾ ਜਿਹਾ ਇਹਨੂੰ, ਮਾਰੋ ਹਾਂ ਸਲਫ। ਸਟਾਰਟਿੰਗ ਸਟੂਟਿੰਗ ਵੀ ਇੱਕ ਵਾਰ ਚੈੱਕ ਕਰਾ ਦਿੰਦੇ ਆ, ਆ ਕੇ ਤੁਸੀਂ ਆਪ ਵੀ ਚੈੱਕ ਕਰ ਲਿਓ। ਆਹ ਵੇਖੋ ਜੀ। ਬਾਕੀ ਕੋਈ ਵੀ ਗੱਲ ਜੇ ਕੋਈ ਰਹਿੰਦੀ ਹੋਈ ਤੇ ਫੋਨ ਤੇ ਹੀ ਪੁੱਛ ਸਕਦਾ ਵਾ ਬੰਦਾ, ਲਾਗੇ ਆ ਕੇ ਹੀ ਗੱਲ ਬਣਨੀ ਮੁੜ ਕੇ।
ਫੋਨ ਤੇ ਪੁੱਛ ਸਕਦਾ ਲਾਗੇ ਆ ਕੇ ਵੀ। ਫੋਨ ਤੇ ਮੈਂ ਉਹ ਦੱਸਣਾ ਵਾ ਚੰਨਾ ਕਿ ਮੰਨ ਲਓ ਵੀਡੀਓ ਦੱਸਿਆ ਹੁੰਦਾ, ਹਾਂ ਕੋਈ ਗੱਲ ਵੱਖਰੀ ਰਹਿ ਜੇ, ਹਾਂ ਨਾ ਬੋਲੀ ਜਾਵੇ, ਪੁੱਛੀ ਜਾਵੇ।
ਹਾਂਜੀ, ਵੱਖਰੀ ਸਾਡੇ ਕੋਲ ਨਾ ਵੀਡੀਓ ਤੇ ਪੁੱਛੀ ਗਈ ਹੋਵੇ ਉਹ ਪੁੱਛ ਲੇ ਬੰਦਾ।
ਤੇ ਬਾਕੀ ਜਿੰਨਾ ਸਮਾਨ ਆਪਾਂ ਵੀਡੀਓ 'ਚ ਵਿਖਾਵਾਂਗੇ, ਇਹ ਨਹੀਂ ਆ ਵੀ ਉਹ ਉਲਟੀ ਪਲਟੀ ਹੋ ਜਾਊਗਾ, ਉਹ ਲੱਗਾ ਹੀ ਮਿਲੂਗਾ।
ਬਾਕੀ ਅੱਛਾ ਵੇਟ ਨਾਲ ਹੀ ਆ।
ਵੇਟ ਵਾਟ ਨਾਲ ਆ। ਹਾਂਜੀ, ਕਿਉਂਕਿ ਜਿਹਦੇ ਲੱਥੇ ਲੱਥੇ ਆਉਣਗੇ ਆਪਾਂ ਲੱਥੇ ਦੱਸਾਂਗੇ।
ਆਹ ਵੇਖੋ ਵੇਟ ਵੀ ਨਾਲ ਹੀ ਆ। ਇੱਕ ਗੱਲ ਹੋਰ ਆ ਕਿ ਵੀਰ ਜੀ ਹੁਣੀ ਪੂਰਾ ਬਿਲਕੁਲ ਸਿੱਧਾ ਤੇ ਸਾਫ਼ ਸੁਥਰਾ ਸੱਚਾਈ ਵਾਲਾ ਕੰਮ ਕਰਦੇ ਆ। ਬਾਕੀ ਗੱਲਾਂ ਬੋਲਣ ਦੀ ਗੱਲ ਨਹੀਂ ਕਿ ਆ ਕੇ ਮਿਲੋਗੇ, ਮਿਲ ਕੇ ਪਤਾ ਲੱਗਦਾ ਜੀ ਬੰਦਾ ਕਿਦਾਂ ਦਾ ਜੀ।
ਬਾਕੀ ਹਾਂ, ਬਾਕੀ ਇਹ ਵੀ ਗੱਲ ਹੁੰਦੀ ਆ ਵੀ ਕੋਈ ਵੀ ਚੀਜ਼ ਆਪਾਂ ਨਵੀਂ ਵੀ ਲੈ ਲਈਏ, ਕੁਛ ਵੀ ਲੈ ਲਈਏ, ਮਾੜਾ ਮੋਟਾ ਕੁਛ ਵੀ ਨਵੀਂ ਚੀਜ਼ ਦੇ ਵੀ ਆਪਾਂ ਨੂੰ ਸਰਵਿਸ ਕਰਾਉਣੀ ਪੈਂਦੀ ਹੈ।
ਜੀ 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 ਜੀ।
ਵੀ ਆਪਾਂ ਬਿਲਕੁਲ ਹੀ ਆਖੀਏ, ਕਿਉਂਕਿ ਰੁਜ਼ਗਾਰ ਸਾਡੇ ਮਿਸਤਰੀ ਭਰਾਵਾਂ ਦੇ ਵੀ ਚੱਲੇ ਆ, ਜੇ ਉਹਨਾਂ ਦਾ ਵੀ ਧੰਦਾ ਇਹਨਾਂ ਚੀਜ਼ਾਂ ਦੇ ਨਾਲ ਹੀ ਚੱਲਦਾ।
ਠੀਕ ਹੈ ਜੀ।
ਹਾਂ।
ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰੋਗੇ?
ਮੁੱਲ ਜੇ ਤਾਂ ਪੁੱਛਣ ਪੱਛਣ ਵਾਲਾ ਤੇ ਫੇਰ ਤਾਂ ਮੁੱਲ ਆ 3,20,000 ਰੁਪਈਆ।
ਅੱਛਾ, ਜਿਹਨੇ ਮੁੱਲ ਹੀ ਪੁੱਛਣਾ ਇਕੱਲਾ, ਮੁੱਲ ਪੁੱਛ ਕੇ ਫੋਨ ਵੀ ਕੱਟ ਦਿੰਦੇ ਵੀਰ।
ਹਾਂ ਹਾਂ, ਮੁੱਲ ਪੁੱਛ ਕੇ ਜਿੱਦਾਂ ਫੋਨ ਕੱਟ, ਹਾਂ ਹਾਂ, ਫੋਨ ਵੀ ਕੱਟਣਾ ਹੁੰਦਾ।
ਹਾਂ।
ਤੇ ਜਿਹਨੇ ਦੇਣ ਲੈਣ ਵਾਲਾ ਆਪਾਂ ਨਾ 3.10 ਦਾ ਦਵਾਂਗੇ।
3.10 ਦਾ, 3,10,000 ਰੁਪਈਏ ਦਾ।
3.10 ਦਾ, ਕਿਉਂਕਿ ਵੀਰਾਂ ਨੂੰ ਪਤਾ ਸੀਜ਼ਨ ਸੂਜਨ ਚ ਹੁਣ ਟਰੈਕਟਰ ਲੱਭਦੇ ਵੀ ਨਹੀਂ ਆ, ਤੇ ਸਾਰਿਆਂ ਬਿਜੀ ਵੀ ਹੋ ਜਾਣਾ।
ਲੱਭਦੇ ਵੀ ਨਹੀਂ ਹੈ। ਤੇ ਬਾਕੀ ਇਹ ਜਿਹੜਾ ਟਰੈਕਟਰ ਸੋਨਾ ਹੀ ਆ, ਜਦੋਂ ਮਰਜ਼ੀ ਵੇਚ ਲਓ ਇਹਦਾ।
ਇਹ ਸੋਨਾ ਹੀ ਆ, ਇਹ ਜਦੋਂ ਮਰਜ਼ੀ ਵੇਚ ਲਓ।
ਇਹ ਜਿੱਦਾਂ ਬੁਲਟ ਵਾਲਾ ਹਿਸਾਬ ਆ ਕਿ ਇਹਨਾਂ ਦੀ ਮਾਰਕੀਟ ਡਾਊਨ ਨਹੀਂ ਹੁੰਦੀ।
ਇਹ ਮੰਨ ਲਓ ਵੀ ਚੱਲਦਾ ਫਿਰਦਾ ਸੋਨਾ ਲਾ ਲਓ ਜਾਂ ਕੁਛ ਵੀ ਆ, ਜਦੋਂ ਮੂੰਹ ਕੋਈ ਕੱਢੇ, ਜੋ ਮਾਰਕੀਟ ਦੇ ਹਿਸਾਬ ਨਾਲ ਜੋ ਰੇਟ ਕੋਈ ਵੀ ਆ, ਤੇ ਵਪਾਰੀਆਂ ਦੋ ਚੌਂ ਨੂੰ ਪੁੱਛ ਕੇ ਜੋ ਰੇਟ ਲਾਉਂਦੇ, ਵਿਕਦਾ ਉਸੇ ਵੇਲੇ।
ਜੀ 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 ਜੀ। ਜਿਨ੍ਹਾਂ ਨੇ ਲਏ ਹੀ ਪੁਰਾਣੇ ਟਰੈਕਟਰ ਉਹਨਾਂ ਸਮਿਆਂ 'ਚ, ਤੇ ਅੱਜ ਵੀ ਓਨੇ ਦੇ ਹੀ ਆ,
ਉਹ ਹਾਂ, ਉਹਨੇ ਦੇ ਹੀ ਵਿਕਣ ਡਏ ਆ। ਮੰਨ ਲਓ ਜੇ ਟਾਈਮ ਐ ਤੂੰ ਜੇ 14 ਸਾਲ ਪਹਿਲਾਂ ਜੇ 10 ਮਾਡਲ, 11 ਮਾਡਲ ਜਾਂ 7 ਮਾਡਲ, ਜਿੰਨਾ ਕੁ ਆਪਾਂ ਮੁੱਲ ਕੀਤਾ ਉਨੇ ਕੁ ਦਾ ਇਹ 2007 ਚ ਆਇਆ ਹੋਣਾ ਨਵਾਂ।
ਨਵਾਂ। ਠੀਕ ਆ।
ਐਦੋਂ ਤੁਸੀਂ ਇਹ ਸੋਚ ਲਓ ਵੀ 2024 ਚੱਲਣ ਡਿਆ ਵਾ, ਬਾਕੀ 2024 ਆ ਤੇ ਤਰੀਕ ਅੱਜ 16 ਵਾ।
ਜੀ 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 ਜੀ। ਠੀਕ ਹੈ ਜੀ। ਤੇ ਆਹ ਟਰਾਲੇ ਬਾਰੇ ਦੱਸੀਏ ਵੀਰ ਜੀ।
ਟਰਾਲਾ ਵੀਰੇ 7 7.15 ਦਾ,
7.15, ਠੀਕ ਆ।
7.15 ਦਾ ਟਰਾਲਾ ਵਾ, ਸਿੰਪਲ ਲੱਗੀ ਆ,
ਹੁੱਕ ਦੂਜੀ ਆਪਣੀ ਸਿੰਪਲ ਜਿਹੜੀ ਹੁੰਦੀ ਆ, ਤੇ ਮੱਛੀ ਹੁੱਕ ਹੋ ਸਕਦੀ ਆ।
ਹੋ ਸਕਦੀ ਆ।
ਇਹ ਮਿਸਤਰੀ ਨੂੰ ਆਪਾਂ ਵੀ ਪੁੱਛਿਆ ਵਾ, ਉਹ ਆਂਦਾ 10 ਤੋਂ 12,000 ਰੁਪਈਆ ਲੱਗਣਾ ਵਾ।
ਆਪਾਂ ਪੁੱਛਿਆ ਸੀ, ਹਾਂ, ਮੰਨ ਲਓ ਵੀ 10 ਤੋਂ 12 ਕੀ, ਇਹ ਮਸਾਂ 5-7 ਹਜ਼ਾਰ ਹੀ ਪੰਜ ਹੀ ਲੱਗਣਾ, ਇਹ ਵੀ ਲੋਹਾ ਵਿੱਚ ਚੱਲ ਜਾਣਾ, ਇਹ ਵੀ ਵਿੱਚ ਲੋਹਾ ਚੱਲ ਜਾਣਾ ਨਾ।
ਹਾਂ, ਇਹ ਵੀ ਗੱਲ ਹੈ। ਉਹ ਆਪਾਂ ਤਾਂ ਆਈਡੀਆ ਲਿਆ ਸੀ, ਆਪਾਂ ਕਿਹੜਾ ਟਰਾਲੀ ਖੜੀ ਸੀ ਉਦੋਂ।
ਹਾਂ, ਆਈਡੀਆ ਲਿਆ ਸੀ, ਜਦੋਂ ਗੱਲ ਕਰੀਏ ਫੇਰ ਮੰਨ ਲਓ ਵੀ ਅਗਲਾ ਦੱਸ ਦਿੰਦਾ ਸਹੀ।
ਹਾਂ, ਤੇ ਜੇ ਮੱਛੀ ਹੁੱਕ ਲੱਗ ਜੇ, ਇਹ ਫੇਰ 3 ਲੱਖ ਦੀ ਹੋ ਜਾਣੀ ਆ।
ਹਾਂਜੀ ਹਾਂਜੀ। ਇੱਕ ਹੋਰ ਟਰਾਲੀ ਮਿਣੀ ਆਪਾਂ, ਮੰਨ ਲਓ ਕਈ ਵਾਰ ਇਹ ਨਹੀਂ ਆ ਵੀ ਘਰਾਂ ਵਾਲਿਆਂ ਨੂੰ ਭੁਲੇਖਾ ਹੁੰਦਾ ਸਾਡੀ ਚੀਜ਼ ਕਿੰਨੇ ਫੁੱਟੀ ਆ, ਤੇ ਕਈ ਵਾਰ ਵਪਾਰੀ ਨੂੰ ਵੀ ਭੁਲੇਖਾ ਪੈ ਜਾਂਦਾ ਵੀ ਇਹ ਕੋਈ ਵੱਡੀ ਗੱਲ ਨਹੀਂ ਆ, ਨਿੱਕੀ ਜਿਹੀ ਗੱਲ, ਕਈ ਵਾਰੀ ਫੁੱਟ ਫੱਟ ਦਾ ਇੱਧਰ ਉੱਧਰ ਹੋ ਜਾਂਦਾ।
ਹਾਂ ਹਾਂ, ਹਾਂਜੀ ਜੀ।
ਪਰ ਆਪਾਂ ਇਹ ਮਿਣੀ ਆ, 7 ਪੂਰੀ ਆ, ਚੌੜੀ ਆ ਤੇ 15 ਲੰਮੀ ਆ, 4.5 ਫੁੱਟ ਤੋਂ 1 ਇੰਚ ਘੱਟ ਆ
ਠੀਕ ਆ। ਠੀਕ ਆ। ਆ ਉੱਪਰ ਨੂੰ।
ਉੱਪਰ ਨੂੰ, ਥੱਲਿਓਂ।
ਠੀਕ ਆ।
ਮੰਨ ਲਓ ਮੈਂ ਇਹ ਹਾਂ, ਉਹ ਮੈਂ ਫੀਤਾ ਹੱਥ 'ਚ ਇਹ ਤਾਂ ਫੜਿਆ ਹੈ, ਇੱਧਰ ਫੀਤਾ ਵੀ ਕੋਲ ਹੀ, ਇਹ ਤਾਂ ਫੜ ਲਿਆ ਸੀ ਵੀ ਕਈ ਵਾਰਾਂ ਵੀਡੀਓ ਤੇ ਗੱਲ ਬੋਲੀ ਵੀ ਇਹ ਨਾ ਹੋਵੇ ਬੰਦਾ ਝੂਠਾ ਪੈ ਜੇ, ਤੇ ਇਸ ਕਰਕੇ ਮੈਂ ਪਹਿਲਾਂ ਇਹ ਟਰਾਲੀ ਮਿਣ ਚੁੱਕਾ ਵਾਂ, ਕਿਉਂ ਵੀਡੀਓ 'ਚ ਮਿਣ ਕੇ ਤੇ ਵਿਖਾ ਦਈਏ, ਨਹੀਂ ਪਤਾ ਲੱਗਦਾ ਕਈ ਬਾਹਰੋਂ ਪੂਰੀ।
ਵਾੜ ਤੋਂ ਵੇੜ ਤੱਕ। ਜੀ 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 ਜੀ। ਠੀਕ ਆ ਜੀ। ਇੱਕ ਮਿੰਟ, ਆਹ ਵੇਖੋ, ਬਾਕੀ ਐ ਸਫਾਈ ਸਫੂਈ ਪੂਰੀ ਆ, ਹੁੱਕ ਵੀ ਬਹੁਤ ਸੋਹਣੀ ਲੱਗੀ ਆ, ਬਾਕੀ ਨਿੱਗਰ ਆ।
ਬਾਕੀ ਆਪਾਂ ਇਹ ਗੱਲ ਦੱਸਣੀ ਆ ਵੀ ਬਾਹਰ ਵਾਲੇ ਟਾਇਰ ਦੋਵੇਂ ਪਾਸੇ ਵਾਲੇ ਨਾ ਜਿਹੜੇ ਸਾਈਡਾਂ ਵਾਲੇ, ਉਹ ਕੰਮ ਦਿੰਦੇ ਆ, ਅੰਦਰ ਵਾਲੇ ਦੋਵੇਂ ਆ ਟਾਇਰ ਉਹ ਹੋ ਸਕਦਾ ਬਦਲ, ਹਾਂ, ਪਾਉਣੇ ਪੈਣਗੇ।
ਹਾਂਜੀ, ਕੰਮ ਦਿੰਦੇ ਆ, ਉਹ ਪਾਉਣੇ ਪੈਣਗੇ।
ਇਹ ਗੱਲ ਦੱਸਦਾ ਤਾਂ ਵਾ, ਇਹ ਗੱਲ ਮੈਂ ਤਾਂ ਦੱਸਣ ਡਿਆ, ਵੀਰ ਕਈ ਵਾਰ ਵੀਡੀਓ ਵੇਖ ਕੇ ਦੂਰੋਂ ਆ ਜਾਣ, ਪੈਸੇ ਵੀ ਕਈ ਵਾਰ ਜੇਬ ਵਿੱਚ ਪਾ ਲਿਆਉਂਦੇ ਆ।
ਹਾਂ।
ਤੇ 8 ਨਟੀ ਹੱਬ ਆ।
ਤੇ ਰੇਲ ਦਾ ਧੁਰਾ।
ਹਾਂ, ਰੇਲ ਦਾ ਧੁਰਾ।
ਐ ਮਜ਼ਬੂਤ ਪੂਰਾ।
ਹਾਂ, ਇਹ ਮਿੰਤੀ ਨਹੀਂ ਹੋਈ ਹੁਣ, ਇਹ ਨਹੀਂ ਪਤਾ ਕਿੰਨਾ ਵਾ ਮੈਂ ਇਹਦੇ ਮੰਨ ਲਓ ਵੀ ਇਹਦੇ ਬਾਰੇ ਮਿੰਤੀ ਨਹੀਂ ਕੀਤੀ ਗਈ।
ਕਿੰਨੇ ਇੰਚੀ ਹੋਊਗਾ, ਇਹ ਨਹੀਂ ਪਤਾ। ਠੀਕ, ਬਾਹਰੋਂ ਵੇਖ ਲਓ, ਬਾਹਰੋਂ ਚੈੱਕ ਕਰ ਲਓ, ਵਾੜ ਵੀ ਵੇਖ ਲਓ।
ਬਾਹਰੋਂ ਪੂਰੀ ਸਾਫ ਸੁਥਰੀ ਆ ਤੇ ਅੰਦਰੋਂ ਮੰਨ ਲਓ ਵੀ ਛੇਕ ਨਹੀਂ ਹੈਗੇ।
ਦਾਣੇ ਪਾਏ ਕਿਰਨਗੇ ਨਹੀਂ।
ਹਾਂ, ਦਾਣੇ ਪਾਏ ਕਿਰਨਗੇ ਨਹੀਂ। ਹਾਂ ਵੀ ਉਹ ਬਿਲਡਿੰਗ ਲੱਗਾ ਵਾ, ਜਿੱਦਾਂ ਕਈ ਵਾਰ ਮਿਸਤਰੀ ਨੂੰ ਜਿੰਨਾ ਕੁ ਸਮਾਨ ਦੇ ਦਈਏ ਅਗਲਾ ਉਦਾਂ ਕਰ ਦਿੰਦਾ ਵਾ।
ਕਈ ਵਾਰਾਂ ਨਹੀਂ ਪਤਾ ਲੱਗਦਾ।
ਤੇ ਆ ਆੜਤੀ ਟੂਲ ਟਾਲ ਲੱਗਾ ਵਾ।
ਆਹ ਟੂਲ ਟਾਲ ਲੱਗਾ ਸਾਰਾ, ਆਹ ਵੇਖ ਲਓ। ਗਾਡਰ ਵੀ, ਗਾਡਰ ਭਾਜੀ ਕਿੰਨੇ ਹੋਣਗੇ ਪਤਾ ਕੁਝ?
ਭਾਜੀ ਗਿਣੇ ਨਹੀਂ ਗਾਡਰ ਮੈਂ।
ਠੀਕ ਆ।
ਆ ਵਿਖਾ ਦੋ ਮੰਨ ਲਓ ਅੰਦਰੋਂ ਮੈਂ ਚੀਜ਼ ਤਾਂ ਵਿਖਾਉਣ ਡਿਆ ਇਹ ਵੀ ਇਹ ਨਹੀਂ ਆ ਵੀ ਦੂਰੋਂ ਆਵੇ, ਕਈ ਵਾਰ ਬੰਦੇ ਦਾ ਇਹ ਹੁੰਦਾ ਵੀ ਲਾਗੇ ਆਊਗਾ ਤੇ ਸ਼ਾਇਦ ਮਨ ਬਣ ਹੀ ਜਾਵੇ।
ਆਹ ਵੇਖੋ ਚਾਦਰ ਅੰਦਰ। ਉਹ ਜਿਹੜੇ ਲਾਏ ਟੰਕੇ ਟੁੰਕੇ ਲਾਏ ਆ।
ਹਾਂ, ਉਹ ਮੈਂ ਚੀਜ਼ ਤਾਂ ਵਿਖਾਉਣ ਡਿਆ ਵਾਂ, ਕੋਈ ਛੇਕ ਨਹੀਂ ਆ, ਦਾਣੇ ਨਹੀਂ ਕਰਨਗੇ।
ਹਾਂ, ਆਹ ਵੇਖੋ, ਇਹ ਆੜਤੀਆਂ ਕੋਈ ਆਇਆ ਵਾ।
ਤੇ ਬਾਕੀ ਆੜਤੀਆਂ ਵਾਲਾ ਵਾ ਇਹ ਟਰਾਲਾ, ਆਪਾਂ ਆੜਤੀਆਂ ਕੋਲ ਲਿਆਂਦਾ। ਜਿਹੜੀ ਵਾੜ ਵੂੜ ਆ ਕਈਆਂ ਨੂੰ ਨਾ ਪਤਾ ਵਾ ਵਾੜ ਮਜ਼ਬੂਤ ਲੱਗੀ ਆ।
ਆਹ ਵੇਖੋ ਜੀ, ਇਹ ਟਰਾਲੇ ਤੇ GPS ਨਹੀਂ ਚੱਲਦਾ, ਤਾਂ ਕਰਕੇ ਉਹਨਾਂ ਦੇ ਦਿੱਤਾ ਵਾ।
ਬਾਕੀ ਬਾਹਰੋਂ ਸਾਫ ਸੁਥਰਾ ਵਾ, ਵਿੱਚੋਂ ਮੈਂ ਤਾਂ ਵਿਖਾਇਆ ਵੀ ਦੂਰੋਂ ਬੰਦਾ ਵੀਰ ਕੋਈ ਆਵੇ ਉਹਦਾ ਗੇੜਾ ਨਾ ਪਵੇ, ਉਹਨੂੰ ਪਸੰਦ ਆਵੇ ਤੇ ਆ ਜੇ, ਨਹੀਂ ਤੇ ਇਹ ਆ ਵੀ ਦੂਰੋਂ ਐਵੇਂ ਟਾਈਮ ਖਰਾਬ ਹੋ ਜਾਂਦਾ।
ਆਹ ਵੇਖੋ, ਡਾਲਾ ਵੀ ਚੰਗਾ ਵਾ, ਸੋਹਣਾ, ਬਾਹਰੋਂ ਵੀ ਵੇਖ ਸਕਦੇ ਆ ਤੁਸੀਂ। ਆਹ ਵੇਖੋ,
ਤੇ ਟਾਇਰਾਂ ਦਾ ਮੈਂ ਦੋਵੇਂ ਅੰਦਰ ਬਾਹਰ ਵਾਲੇ ਟਾਇਰ ਮਾੜੇ ਆ, ਟਾਈਮ ਪਾਸ ਕਰਨ ਨੂੰ ਹੋਈ ਜਾਵੇ, ਕਿਉਂਕਿ ਜੇ ਤਾਂ ਸਾਡੇ ਕੋਲ ਖੁਦ ਨਹੀਂ ਵਿਕਦੀ ਆ ਦੋ ਚੌਂ ਦਿਨਾਂ ਪੰਜਾਂ ਚ, ਤੇ ਅੰਦਰ ਵਾਲੇ ਟਾਇਰ ਅਸੀਂ ਬਦਲ ਦੇਣੇ ਆ।
ਅੰਦਰਲੇ ਟਾਇਰ ਮਾੜੇ ਆ, ਬਾਹਰਲੇ ਚੰਗੇ ਆ। ਹਾਂਜੀ, ਬਾਕੀ ਸੀਜ਼ਨ ਆ ਗਿਆ, ਸੀਜ਼ਨ ਤੇ ਉਹ ਟਾਇਰਾਂ ਵਾਲੇ ਪੈਸੇ ਤੇ ਪੂਰੇ ਹੋ ਜਾਣੇ ਉਦਾਂ ਹੀ।
ਹਾਂ, ਸੀਜ਼ਨ ਆ ਗਿਆ। ਹਾਂ, ਉਹ ਟਾਇਰਾਂ ਵਾਲੇ ਸਾਡੇ ਮੰਨ ਲਓ ਵੀ ਪੈਸੇ ਪੂਰੇ ਹੋਏ ਜੇ ਸੀਜ਼ਨ ਤੋਂ ਬਾਅਦ ਚ ਵੇਚਣੀ ਪਏ ਤੇ।
2000 ਰੁਪਈਆ ਗੇੜੇ ਦਾ ਵਾ ਤੇ ਮੰਨ ਕੇ
ਹਾਂ ਵੀ ਉਹ ਅਸੀਂ ਪੈਸੇ ਨਹੀਂ ਵਿੱਚ, ਟਾਇਰਾਂ ਦੇ ਪੈਸੇ ਨਹੀਂ ਵਿੱਚ ਪਾਵਾਂਗੇ। ਜੇ ਮੁੱਲ ਉਹ ਕਰਤਾ ਨਾ ਜਿਹੜਾ, ਉਨਾ ਹੀ ਮੁੱਲ ਬਾਅਦ ਚ ਹੀ ਹੋਊਗਾ, ਕਿਉਂਕਿ ਅਸੀਂ ਟਾਇਰਾਂ ਦੇ ਪੈਸੇ ਕਮਾ ਲੈਣੇ।
ਹਾਂ, ਜੇ ਟਾਇਰ ਪਾ ਲਏ ਤੇ ਫਿਰ ਸੀਜ਼ਨ ਤੋਂ ਬਾਅਦ ਵੇਚਣੀ ਆ।
ਹਾਂ, ਫੇਰ ਤਾਂ ਬਾਅਦ ਚ ਵਿਕੂਗੀ, ਫੇਰ ਤਾਂ ਬਾਅਦ ਚ ਵਿਕੂਗੀ।
ਹਾਂ, ਪਹਿਲਾਂ ਨਹੀਂ ਵੇਚਣੀ। ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਮੁੱਲ ਕਰਨ ਨੂੰ ਤੇ ਵੀਰ ਭਾਵੇਂ ਜੇ ਤੇ ਪੁੱਛਣ ਪੱਛਣ ਵਾਲਾ ਵਾ ਫੇਰ ਤੇ 1,80,000 ਆ।
ਹਾਂ,
ਹਾਂ ਨਾ ਹੀ ਆਪਾਂ 70,000 ਦੀ ਦੇਵਾਂਗੇ।
1,70,000 ਦੀ ਜਿੰਨੇ ਖਰੀਦਣੀ ਆ।
1,70,000 ਰੁਪਏ ਦੀ। ਹਾਂ, ਖਰੀਦਣੀ।
ਇਹ ਨਹੀਂ ਵੀ ਜਿੰਨੇ ਕਰਨੀ ਬਹਿਸਬਾਜ਼ੀ ਕਰਨੀ ਉਹਦੇ ਲਈ ਮੁੱਲ ਵੱਧ ਆ।
ਕੋਈ ਮੌਕੇ ਤੇ ਥੋੜਾ ਬਾਲਾ ਕਰਾਂਗੇ ਮਾਣ ਤਾਂ।
70 ਚੋਂ ਵੀ।
ਹਾਂ, 70 ਤੋਂ ਕੋਈ ਕਰਾਂਗੇ।
ਠੀਕ ਆ, ਫੋਨ ਕਰ ਲੈ ਕੋਈ।
ਜਿਹੜਾ ਵੀਰ ਦੂਰੋਂ ਦੂਰੋਂ ਆਇਆ ਉਹਦੇ ਟਰੈਕਟਰ ਦੇ ਤੇਲ ਦੇ ਪੈਸੇ ਛੱਡਾਂਗੇ।
15/7 ਨੋਟ ਕਰ ਲਓ। 8 ਨਟੀ
4.5 ਉੱਪਰ ਨੂੰ ਇੱਥੋਂ ਮੰਨ ਲਓ ਮੰਨ ਕੇ ਚੱਲੋ।
ਆ, 4.5 ਵਾੜ ਆ, ਵਿੱਡ 2 ਫੁੱਟ
ਹਾਂ, 4.5। ਨਹੀਂ, ਵਿੱਡ ਆ ਜਿਹੜਾ ਵਾ ਇਹ 2.5 ਆ ਮੇਰੇ ਖਿਆਲ, ਥੱਲੇ ਵਾਲਾ 2।
ਥੱਲੇ ਵਾਲਾ ਜਿਹੜਾ ਆਹ ਵੇਖੋ ਜੀ। ਬਾਕੀ
ਬਾਕੀ ਜਿਹਨੇ ਹੁਣ 3 ਲੱਖ ਦੀ ਜਿੱਦਾਂ ਹੁਣ ਟਾਈਮ ਪਾਸ ਸਾਡੇ ਵਰਗੇ ਬੰਦੇ ਨੇ ਕਰਨਾ ਕੰਮ, ਇਹਨੇ ਵੀ ਉਹਦੇ ਬਰਾਬਰ ਹੀ ਦੇਣਾ ਵਾ, ਕਿਉਂਕਿ ਹੁਣ ਜਿਹਨੇ ਨਵਾਂ ਟਰਾਲਾ ਬਣਾਉਣਾ।
ਹਾਂ, ਦੇਣਾ ਬਰਾਬਰ ਹੈ, ਜਿੰਨੇ ਤੇ ਦਾਣੇ ਹੀ ਪਾਉਣੇ ਆ ਨਾ।
ਤੇ ਬਾਕੀ ਇਹਦੇ 'ਚ ਇੱਕ ਹੋਰ ਚੀਜ਼ ਆ, ਇਹ ਲੋਹਾ ਘਟਣਾ ਨਹੀਂ ਆ, ਇਹ ਵਧਣਾ।
ਹਾਂਜੀ, ਵਧਣਾ ਹੀ ਆ। ਹਾਂਜੀ,
ਤੇ ਵਜਨ ਕੋਈ ਮੰਨ ਕੇ ਚੱਲੇ, ਮੈਂ ਨਹੀਂ ਕਹਿਣਾ ਇਹ 30 ਆ, ਮੈਂ 25 ਜਾਂ 24 ਮੰਨ ਕੇ ਚੱਲੇ, ਇਹ ਵੀ ਕੋਈ ਪੱਕਾ ਨਹੀਂ ਕਹਿਣਾ, ਕਿਉਂ ਵੀ ਜੇ ਮੈਂ ਜੋਖੀ ਹੁੰਦੀ ਤੇ ਫਿਰ ਮੈਂ ਦੱਸ ਦੇਣਾ ਸੀ ਵੀ ਕਿੰਨਾ ਵਾ।
ਬਾਕੀ ਜਿੰਨਾ ਨਿੱਗਰ ਲੋਹਾ ਲੱਗਾ ਵਾ, ਵਜਨ 20 ਤੋਂ ਬਾਹਰ ਹੀ ਹੋਊਗਾ।
ਹਾਂ, 20 ਤੋਂ ਮੰਨ ਲਓ ਵੀ 24 ਲਾ ਲੇ, 25 ਲਾ ਲੇ, ਆ 20 ਤੋਂ ਬਾਹਰ ਹੀ ਮੰਨ ਕੇ ਚੱਲੇ।
20 ਤੋਂ ਬਾਹਰ ਹੋਊਗਾ, ਘੱਟ ਨਹੀਂ ਹੋਊਗਾ।
ਜੇ ਸੀਜ਼ਨ 'ਚ ਮੈਂ ਗੇੜੇ ਗੂੜੇ ਲਾਏ ਤੇ ਫੇਰ ਮੈਂ ਉਹ ਵੀ ਸ਼ੱਕ ਕੱਢ ਦੇਣਾ।
ਵਜਨ ਕੱਢ ਦੇਣਾ।
ਹਾਂ, ਫੇਰ ਮੈਂ ਜੋਖ ਲਿਆਉਣੀ ਆ ਨਾਲ ਵੀਡੀਓ ਬਣਾ ਕੇ। ਉਹ ਮਤਲਬ ਵੀਡੀਓ ਤੇ ਉਹ ਕੰਡਾ ਬਣਾਉਣ ਨਹੀਂ ਦਿੰਦਾ, ਪਤਾ ਨਹੀਂ ਇਹ ਚੀਜ਼ ਦਾ ਪਤਾ ਕਿ ਨਹੀਂ।
ਆਈਫੋਨ 'ਚ ਨਹੀਂ ਬਣਦੀ, ਫੋਟੋ ਖਿੱਚੀ ਜਾਂਦੀ ਉਦੋਂ।
ਫੋਟੋ ਖਿੱਚੀ ਜਾਂਦੀ ਆ ਵੀ ਇਹਦੀ ਇੱਕ ਵਾਰ ਮੈਂ ਵੀਡੀਓ ਬਣਾਉਣ ਲੱਗਾ ਸੀ ਤੇ ਉਹ ਪਤਾ ਨਹੀਂ ਬਣਦੀ ਨਹੀਂ ਆ।
ਠੀਕ ਹੈ ਜੀ। ਤੇ ਮੁੱਲ?
ਵੀਰ ਆਵੇ, ਟਾਈਮ ਕੱਢ ਕੇ ਆਵੇ, ਸਾਨੂੰ ਫੋਨ ਕਰਕੇ ਆਵੇ।
ਹਾਂਜੀ। ਜੀ, ਠੀਕ ਆ।
ਕਿਉਂਕਿ ਕਈ ਵਾਰੀ ਬੰਦਾ ਘਰ ਨਹੀਂ ਮਿਲਦਾ ਤੇ ਅਸੀਂ ਨਹੀਂ ਚਾਹੁੰਦੇ ਕੋਈ ਵੀਰ ਇੱਥੋਂ, ਕਈ ਵਾਰੀ ਐਡਰੈਸ ਬੋਲਿਆ ਹੁੰਦਾ, ਸਿੱਧੇ ਵੀ ਵੀਰ ਆ ਜਾਂਦੇ ਆ।
ਹਾਂਜੀ, ਹਾਂਜੀ।
ਤੇ ਇਸ ਕਰਕੇ ਚੰਗੇ ਨਹੀਂ ਲੱਗੀਦਾ ਵੀ ਫੋਨ ਕਰਕੇ ਆਵੇ ਜਿੰਨੇ ਵੀ।
ਠੀਕ ਹੈ ਜੀ। ਤੇ ਆਹੀ ਦੋ ਹੀ ਸੰਦ ਆ, ਵੀਰ ਨੇ ਦੋ ਹੀ ਸੇਲ ਕਰਨੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।